ਲੋ ਵੀਰ ਮੇਰੇ, ਅੱਜ ਲੈ ਕੇ ਆਏ ਆ ਆਪਾਂ ਐਚ I D ਲਾਈਟਾਂ ਹੁੰਦੀਆਂ ਸੀ L E D, ਜਿਹੜੀਆਂ ਆਡੀ ਫਾਰਚੂਨਰ ਵਾਲੇ ਨਾ ਲਾਈਟਾਂ ਡਾਊਨ ਨਹੀਂ ਕਰਦੇ ਸੀਗੇ, ਉਹ ਵੀ ਲਾਈਟਾਂ ਡਾਊਨ ਕਰਕੇ ਲੰਘਿਆ ਕਰਨਗੇ। ਤੁਸੀਂ ਦੇਖ ਸਕਦੇ ਹੋ, ਆਹ ਲਾਈਟ L E D ਦੇ ਵਿੱਚ ਆ ਗਈ, ਜਿਹੜੀ H I D ਦੇ ਵਿੱਚ ਹੁੰਦੀ ਸੀਗੀ। ਚਾਹੇ ਇਹਦੇ ਤੇ ਪੀਲਾ ਸ਼ੀਸ਼ਾ ਲਾ ਲਓ, ਚਾਹੇ ਲਾਓ ਚਿੱਟਾ, ਜਿਵੇਂ ਮਰਜ਼ੀ ਚਲਾਓ, ਫੁੱਲ ਲਾਈਟ ਆ। ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਇੱਕ।
ਇੱਕ ਸੌ ਵੀਹ ਫੁੱਟ ਤੋਂ ਲੈ ਕੇ ਅੱਧਾ ਕਿਲੋਮੀਟਰ ਦੂਰ ਖੜਾ ਬੰਦਾ ਆਪਾਂ ਇਹ ਲਾਈਟ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਆ। ਤੁਸੀਂ ਦੇਖ ਸਕਦੇ ਹੋ, ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਕਿਹੜੀ ਬੈਟਰੀ ਤੇ ਲਾਈਟ ਚੈੱਕ ਕਰਾ ਰਹੇ ਆ, ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਰਹੇ ਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ, ਜਿਹੜੀ ਸਾਹਮਣੇ ਵਾਲੀ ਉਹ ਕੰਧ ਆ ਇੱਕ ਸੌ ਵੀਹ ਫੁੱਟ, ਉਸ ਤੋਂ ਬਾਅਦ ਢਾਈ ਸੌ, ਉਸ ਤੋਂ ਬਾਅਦ ਉਹ ਪਿੱਛੇ ਤਿੰਨ ਸੌ ਪਲੱਸ ਫੁੱਟ ਆ। ਤੇ ਆਪਾਂ ਹੁਣ ਚੱਲਦੇ ਹਾਂ ਇਹ ਤੋਂ ਬਾਅਦ ਆਪਣੀ ਛੱਤ ਦੇ ਉੱਤੇ, ਤੇ ਉਸ ਤੋਂ ਪਲੱਸ ਵਾਲੀਆਂ ਬਿਲਡਿੰਗਾਂ ਆਪਾਂ ਆਹੀ ਲਾਈਟ ਨਾਲ ਚੈੱਕ ਕਰਨੀਆਂ ਨੇ। ਤੁਸੀਂ ਦੇਖ ਸਕਦੇ ਹੋ, ਲਓ ਜੀ, ਆ ਅੱਧਾ ਕਿਲੋਮੀਟਰ ਤੱਕ ਦੀ ਰੇਂਜ ਜਾਂਦੀ ਆ ਲਾਈਟ ਦੀ ਪੂਰੀ, ਹਨਾ। ਆਹ ਪਈ ਆ ਬੈਟਰੀ ਪੁਰਾਣੀ ਮੋਟਰਸਾਈਕਲ ਦੀ ਆਪਣੀ, ਆਹ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਪਾਂ ਉਹੀ ਬੈਟਰੀ ਤੇ ਚੈੱਕ ਕਰਾ ਰਹੇ ਹਾਂ ਚੱਕ ਚੱਕ ਕੇ, ਕਿਉਂਕਿ ਉੱਪਰ ਬੈਟਰਾ ਬੜਾ ਆਉਣਾ ਨਹੀਂ ਵੀਰ ਮੇਰੇ, ਛੋਟੀ ਬੈਟਰੀ ਤੇ ਚੈੱਕ ਕਰਾਉਂਦੇ ਆਪਾਂ ਲਾਈਟ। ਤੁਸੀਂ ਦੇਖ ਸਕਦੇ ਹੋ।
ਲੋ ਬਹੁਤ ਵੀਰ ਕਹਿੰਦੇ ਸੀ ਤੁਸੀਂ ਨਾ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਦੇ। ਵੀਰ ਮੇਰਾ ਰੇਟ ਦੱਸਿਆ ਹੁੰਦਾ, ਵੀਡੀਓ ਪੂਰੀ ਦੇਖ ਲਿਆ ਕਰੋ। ਲੇਕਿਨ ਫਿਰ ਵੀ ਪਿੱਛੇ ਨੀਚੇ ਨਹੀਂ ਕਮੈਂਟ ਹੁੰਦੇ ਆ ਪ੍ਰਾਈਸ ਪ੍ਰਾਈਸ। ਵੀਰ ਮੇਰਾ ਪ੍ਰਾਈਸ ਵਿੱਚੇ ਦੱਸਿਆ, ਪ੍ਰਾਈਸ ਔਰ ਰੇਟ ਸੇਮ ਹੀ ਹੁੰਦਾ। ਤਾਂ ਇਹ ਆਪਣੇ ਕੋਲ ਪੈਂਤੀ ਸੌ ਰੁਪਏ ਦਾ ਪੇਅਰ ਮਿਲ ਜੂਗਾ, ਜਿਹੜਾ ਕੋਰੀਅਰ ਖਰਚਾ ਹੋਊਗਾ ਉਹ ਅਲੱਗ ਤੋਂ ਹੋਊਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਿਆਂ ਨੇ ਹਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਤਾਂ ਟਰੈਕਟਰ ਦੀ ਅਸੈਸਰੀ ਵਾਸਤੇ, ਜਿਵੇਂ ਕਿ ਜੈਨੂਅਨ ਅਸੈਸਰੀ, ਜੈਨੂਅਨ ਪਾਰਟ ਦੇ ਲਈ ਆਪਾਂ ਨੂੰ ਫੋਲੋ ਕਰ ਲਓ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ।